ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਭੈ ਰਾਸ, ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ। ਸੋ ਇਸ ਵੇਲੇ Canada, ਅਮਰੀਕਾ, ਇਟਲੀ ਦੀਆਂ ਸੰਗਤਾਂ ਜਿਹੜੀਆਂ ਹਨ ਜੀ, ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਸੰਗਤਾਂ ਦਰਸ਼ਨ ਕਰਨ ਦੇ ਲਈ ਆਈਆਂ ਹਨ। ਦਾਸ ਜਸਬੀਰ ਸਿੰਘ ਬੋਪਾਰਾਏ Singh Travel Canada ਤੋਂ ਔਰ ਨਾਲ ਦੀ ਨਾਲ ਇਟਲੀ ਤੋਂ ਸਰਦਾਰੀ ਟਰੈਵਲ ਦੇ ਨਾਲ ਸੁਲੱਖਣ ਸਿੰਘ ਹੁਣਾਂ ਦੇ ਨਾਲ ਜਿਹੜੀਆਂ ਸੰਗਤਾਂ ਇਸ ਧਰਤੀ ਦੇ ਉੱਤੇ ਆਈਆਂ ਹਨ, ਅੱਜ ਦਰਸ਼ਨ ਕਰਨ ਦੇ ਲਈ ਆਏ ਹਨ। ਇਸ ਧਰਤੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਚਾਰੇ ਉਦਾਸੀਆਂ ਸਮਾਪਤ ਕਰ ਲਈਆਂ ਤਾਂ ਫਿਰ ਇਸ ਰਾਵੀ ਦੇ ਕੰਢੇ ਦੇ ਉੱਤੇ ਤਕਰੀਬਨ 1504 ਈਸਵੀ ਦੇ ਵਿੱਚ ਜਿਹੜਾ ਹੈ ਜੀ ਇੱਥੇ ਆ ਕੇ ਇਹ ਜ਼ਮੀਨ, ਇਹ ਪਿੰਡ ਵਸਾਇਆ ਜਿਹੜਾ ਕਰਤਾਰਪੁਰ ਆ, ਔਰ ਇੱਥੇ ਆ ਕੇ ਹੱਥੀਂ ਜਿਹੜੀ ਆ ਖੇਤੀਬਾੜੀ ਕੀਤੀ। ਗੁਰੂ ਨਾਨਕ ਪਾਤਸ਼ਾਹ ਤਕਰੀਬਨ 18 ਸਾਲ ਤੋਂ ਵੱਧ ਸਮਾਂ ਜਿਹੜਾ ਹੈਗਾ ਇਸ ਧਰਤੀ ਦੇ ਉੱਤੇ ਉਹਨਾਂ ਨੇ ਬਤੀਤ ਕੀਤਾ ਵਾ। ਇੱਥੇ ਹੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਮਿਲੇ ਆ। ਉਹਨਾਂ ਨੂੰ ਭਾਈ ਲਹਿਣਾ ਤੋਂ ਅੰਗਾਂ ਦੇ ਨਾਲ ਲਾ ਕੇ, ਆਪਣੇ ਸਰੀਰ ਦਾ ਹਿੱਸਾ ਬਣਾ ਕੇ, ਪੰਥ ਦਾ ਹਿੱਸਾ ਬਣਾ ਕੇ, ਆਪਣੀ ਜੋਤ ਦਾ ਹਿੱਸਾ ਬਣਾ ਕੇ ਉਹਨਾਂ ਨੂੰ ਗੁਰਿਆਈ ਦਿੱਤੀ ਆ। ਇੱਥੇ ਹੀ ਮਾਤਾ ਸੁਲੱਖਣੀ ਜੀ ਦਾ ਸੰਸਕਾਰ ਹੋਇਆ, ਉਹਨਾਂ ਨੇ ਵੀ ਸਰੀਰ ਇੱਥੇ ਹੀ ਛੱਡਿਆ। ਔਰ ਹੋਰ ਬਹੁਤ ਸਾਰੇ ਪਰਉਪਕਾਰ। ਸਾਡੀ ਸਿੱਖੀ ਦੇ ਜਿਹੜੇ ਤਿੰਨ ਵੱਡੇ ਥੰਮ੍ਹ ਆ, ਜਿਸ ਨੂੰ ਆਪਾਂ ਕਹਿੰਦੇ ਆ, ਪਹਿਲਾਂ ਨਾਮ ਜਪਣਾ, ਕਿਉਂਕਿ ਜਿਹੜੇ ਪਰਮਾਤਮਾ ਵਾਹਿਗੁਰੂ ਨੇ ਸਾਨੂੰ ਪੈਦਾ ਕੀਤਾ ਹੈ ਉਸ ਨੂੰ ਯਾਦ ਕਰਨਾ, ਉਸ ਦੇ ਗੁਣ ਗਾਉਣੇ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ, ਉਸ ਦਾ ਧੰਨਵਾਦ ਕਰਨਾ ਕਿ ਸਾਨੂੰ ਮਨੁੱਖਾ ਦੇਹੀ ਦੇ ਕੇ ਇਸ ਸੰਸਾਰ ਦੇ ਵਿੱਚ ਭੇਜਿਆ ਹੈ। ਉਸ ਤੋਂ ਬਾਅਦ ਕਿਰਤ ਕਰਨੀ, ਧਰਮ ਦੀ ਸੱਚੀ ਸੁੱਚੀ ਕਿਰਤ, ਦਸਾਂ ਨਹੁੰਆਂ ਦੀ ਕਿਰਤ, ਕਿਸੇ ਦਾ ਹੱਕ ਨਹੀਂ ਮਾਰਨਾ ਔਰ ਆਪਣੇ ਪਰਿਵਾਰ ਨੂੰ ਜਿਹੜਾ ਹੈ ਉਸ ਦੇ ਨਾਲ ਪਾਲਣਾ ਹੈ ਤੇ ਫਿਰ ਵੰਡ ਕੇ ਛਕਣਾ। ਜਿਹੜੀ ਕਿਰਤ ਕੀਤੀ ਆ ਦਸਾਂ ਨਹੁੰਆਂ ਦੀ, ਹੱਕ ਹਲਾਲ ਦੀ ਕਮਾਈ, ਉਸ ਦੇ ਵਿੱਚੋਂ ਆਪਣਾ ਹਿੱਸਾ ਕੱਢ ਕੇ ਇੱਕ ਜਿਹੜਾ ਹੈ ਲੋੜਵੰਦਾਂ ਨੂੰ, ਗਰੀਬਾਂ ਨੂੰ, ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਜਿਹੜਾ ਹੈ ਉਹ ਜਿਹੜਾ ਹੈ ਉਹਨਾਂ ਦੀ ਹੈਲਪ ਕਰਨੀ, ਉਹਨਾਂ ਦੀ ਬਾਂਹ ਫੜਨੀ। ਸੋ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੱਥੀਂ ਕਰਕੇ ਇਸ ਧਰਤੀ ਦੇ ਉੱਤੇ ਜਿਹੜਾ ਹੈ ਤੇ ਸਾਰੀ ਮਨੁੱਖਤਾ ਨੂੰ, ਸਾਰੀ ਸਿੱਖਾਂ ਨੂੰ ਜਿਹੜਾ ਹੈ ਉਹ ਉਪਦੇਸ਼ ਦਿੱਤਾ ਸੀਗਾ ਕਿ ਇਹਨਾਂ ਤਿੰਨਾਂ ਜਿਹੜਾ ਹੈ ਥੰਮ੍ਹਾਂ ਦੇ ਉੱਤੇ ਜਿਹੜਾ ਹੈ, ਜਿਹੜਾ ਸਾਨੂੰ ਜਿਹੜੇ ਤਿੰਨ ਮੇਨ ਸਾਨੂੰ ਗੁਰੂ ਸਾਹਿਬ ਨੇ ਪਰਉਪਕਾਰ ਦਿੱਤੇ ਹਨ, ਇਹਨਾਂ ਦੇ ਉੱਤੇ ਆਪਾਂ ਚੱਲਾਂਗੇ। ਜਿਹੜੇ ਤਿੰਨ ਸਾਨੂੰ ਮਿਸ਼ਨ ਦਿੱਤੇ ਸਨ, ਇਹਨਾਂ ਦੇ ਉੱਤੇ ਚੱਲਾਂਗੇ ਤਾਂ ਫਿਰ ਸਾਡਾ ਜਿਹੜਾ ਹੈ ਲੋਕ ਪਰਲੋਕ ਸੁਹੇਲਾ ਹੋਵੇਗਾ। ਅਸੀਂ ਕਿਸੇ ਤਰ੍ਹਾਂ ਵੀ ਫਿਰ ਪਰਮਾਤਮਾ ਤੋਂ ਦੂਰ ਨਹੀਂ ਹੋਵਾਂਗੇ, ਉਸ ਦੇ ਕਹਿਣੇ ਦੇ ਵਿੱਚ ਰਵਾਂਗੇ ਔਰ ਧਰਮ ਦੀ ਜਿਹੜੀ ਹੈਗੀ ਆ ਉਹ ਕਿਰਤ ਕਰਾਂਗੇ, ਉਹਦੇ ਨਾਲ ਆਪਣਾ ਪਰਿਵਾਰ ਪਾਲਾਂਗੇ। ਸੋ ਇਹ ਗੁਰੂ ਸਾਹਿਬ ਦਾ ਉਪਦੇਸ਼ ਜਿਹੜਾ ਹੈ, ਸਮੁੱਚੀ ਲੁਕਾਈ ਜਿਹੜੀ ਹੈ, ਸਮੁੱਚੀ ਦੁਨੀਆ, ਸਮੁੱਚਾ ਸਿੱਖ ਭਾਈਚਾਰਾ ਦੁਨੀਆ ਵਿੱਚ ਕਿਤੇ ਵੀ ਵਸਦਾ ਹੈ, ਉਸ ਨੂੰ ਕਮਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਅਜੇ ਤੱਕ ਜੇ ਤੁਸੀਂ ਇੱਥੇ ਇਸ ਧਰਤੀ ਦੇ ਉੱਤੇ ਦਰਸ਼ਨ ਕਰਨ ਦੇ ਨਹੀਂ ਆਏ, 2019 ਤੋਂ ਪਹਿਲਾਂ ਬਿਲਕੁਲ ਪੁਰਾਤਨ ਬਿਲਡਿੰਗ ਸੀਗੀ। ਆਪਾਂ ਸੰਗਤਾਂ ਨੂੰ ਦਿਖਾਵਾਂਗੇ ਵੀ ਕਿ ਇੱਥੇ ਕਿਸ ਤਰ੍ਹਾਂ ਹੁੰਦਾ ਸੀ ਸਾਰਾ। ਬਾਗ ਬਹੁਤ ਵੱਡਾ ਹੁੰਦਾ ਸੀ, ਹੁਣ ਵੀ ਹੈ ਬਾਗ ਵਗੈਰਾ ਪਿੱਛੇ ਇਸ। ਔਰ ਇੱਕ ਜਿਹੜਾ ਪੁਰਾਤਨ ਦਿੱਖ ਸੀ ਉਹ ਆਪਣੇ ਆਪ ਦੇ ਵਿੱਚ ਵਿਲੱਖਣ ਸੀਗੀ, ਪਰ ਇਮਰਾਨ ਖਾਨ ਨੇ, ਉਸ ਦੀ ਸਰਕਾਰ ਨੇ ਜਿਹੜਾ ਹੈ 2019 ਦੇ ਵਿੱਚ ਇਸ ਦਾ ਜਿਹੜਾ ਹੈ 550 ਸਾਲਾਂ 'ਤੇ ਸਾਨੂੰ ਤੋਹਫਾ ਦਿੱਤਾ ਸੀਗਾ। ਇਹ ਜੋ ਨਵਾਂ ਜਿਹੜਾ ਤੁਸੀਂ ਰੂਪ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਪੁਰਾਣੀ ਹੈ, ਉਸ ਨੂੰ ਬਿਲਕੁਲ ਨਹੀਂ ਛੇੜਿਆ ਗਿਆ, ਪਰ ਆਲਾ ਦੁਆਲਾ ਗੈਲਰੀਆਂ, ਲੰਗਰ ਹਾਲ ਤੇ ਬਾਕੀ ਸਰੋਵਰ ਸਾਹਿਬ ਜਿਹੜੇ ਹੈਗੇ ਉਹ ਨਵੇਂ ਜਿਹੜੇ ਹੈਗੇ ਸੀ ਸਾਰੇ ਬਣਾਏ ਗਏ ਆ। ਸੋ ਉਹ ਆਪਾਂ ਅੰਦਰ ਜਾ ਕੇ ਦਰਸ਼ਨ ਕਰਾਂਗੇ। ਤੁਸੀਂ ਅਜੇ ਤੱਕ ਨਹੀਂ ਆਏ, Canada ਦੀ, ਅਮਰੀਕਾ ਦੀ, ਇੰਗਲੈਂਡ ਦੀ, ਇਟਲੀ ਦੀ ਧਰਤੀ ਦੇ ਉੱਤੋਂ ਅਜੇ ਇਹਨਾਂ ਤੱਕ ਵਿਜ਼ਿਟ ਨਹੀਂ ਕੀਤਾ ਇਹਨਾਂ ਸਥਾਨਾਂ ਨੂੰ, ਪੰਥ ਤੋਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਨਹੀਂ ਕੀਤੇ, ਕਿਉਂਕਿ ਆਪਾਂ ਨਿੱਤ ਅਰਦਾਸ ਕਰਦੇ ਹਾਂ, ਪਰ ਹੁਣ ਆਪਣੇ ਕੋਲ ਸੁਨਹਿਰੀ ਮੌਕਾ ਹੈ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਤੁਹਾਡਾ ਘਰ ਬੈਠਿਆਂ ਦਾ ਅਸੀਂ ਵੀਜ਼ਾ ਲਵਾ ਦਾਂਗੇ ਤੇ ਤੁਸੀਂ ਜਿਹੜਾ ਹੈ ਇੱਥੇ ਆ ਕੇ ਦਰਸ਼ਨ ਕਰਨੇ, ਆਪਣਾ ਜੀਵਨ ਸਫਲਾ ਕਰਨਾ ਹੈ। ਸੋ ਕਹਤੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਮਾਣ। ਜਦੋਂ ਸੰਗਤਾਂ ਇੱਥੇ ਆ ਕੇ ਦੇਖਦੀਆਂ ਹਨ, ਦਰਸ਼ਨ ਕਰਦੀਆਂ ਹਨ, ਤਾਂ ਫਿਰ ਉਹ ਇੱਕ ਵਿਰਾਗ ਦੇ ਵਿੱਚ, ਉਸ ਭੈ ਦੇ ਵਿੱਚ, ਉਸ ਜਿਹੜਾ ਆਨੰਦ ਦੇ ਵਿੱਚ ਜਿਹੜਾ ਵਿਚਰਦੀਆਂ ਹਨ, ਇਹ ਬਿਆਨਾ ਨਹੀਂ ਕੀਤਾ ਜਾ ਸਕਦਾ ਅੱਖਰਾਂ ਦੇ ਵਿੱਚ। ਸੋ ਇਹ ਸੰਗਤਾਂ ਮਹਿਸੂਸ ਹੀ ਕਰਦੀਆਂ ਹਨ, ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਹਨ, ਕਹਿ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਹੀਏ, ਕਿਉਂਕਿ ਇਸ ਦਾ ਸਵਾਦ ਨਹੀਂ ਕੋਈ ਦੱਸ ਸਕਦਾ, ਇਹ ਤਾਂ ਕਹਿ ਸਕਦਾ ਇਹ ਮਿੱਠਾ ਹੈ, ਪਰ ਜਦੋਂ ਇੱਥੇ ਸੰਗਤਾਂ ਆ ਕੇ ਵਿਚਰਦੀਆਂ ਹਨ, ਭਾਵਨਾ ਵਾਲੀਆਂ ਸੰਗਤਾਂ ਜਿਹੜੀਆਂ ਹਨ, ਉਹ ਇਸ ਤਰ੍ਹਾਂ ਸਮਝਦੀਆਂ ਹਨ ਕਿ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਅੰਗ ਸੰਗ, ਉਹਨਾਂ ਦੇ ਨਾਲ ਨਾਲ ਹੀ ਤੁਰੇ ਫਿਰਦੇ ਹਨ। ਸੋ ਇਹ ਤੁਸੀਂ ਵੀ ਆਨੰਦ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਜ਼ਰੂਰ ਇੱਕ ਵਾਰ ਜ਼ਿੰਦਗੀ ਦੇ ਵਿੱਚ ਪਰਿਵਾਰ ਸਮੇਤ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰੋ ਜੀ। ਇੱਕ ਵਾਰ ਫਿਰ ਦਾਸ ਜਸਵੀਰ ਸਿੰਘ ਬੋਪਾਰਾਏ, Singh Travel Canada, +1 ਲਾ ਕੇ 647 231 1600, 647 231 1600 ਜਾਂ ਸਾਡੀ ਵੈਬਸਾਈਟ singhtravel.ca ਦੇ ਉੱਤੇ ਵੀ ਵਿਜ਼ਿਟ ਕਰ ਸਕਦੇ ਹੋ। ਸੋ ਆਓ ਤੁਹਾਨੂੰ ਆਪਾਂ ਨਾਲ ਨਾਲ ਦਰਸ਼ਨ ਕਰਾਉਂਦੇ ਹਾਂ ਸੰਗਤਾਂ ਤੇ ਨਾਲ ਆਪਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ ਜੀ।
ਰਾਗ ਰਤਨ ਪਰਵਾਰ ਕਰੀਆਂ, ਸ਼ਬਦ ਗਾਵਣ ਆਇਆ, ਸ਼ਬਦੋ ਗਾਵੋ ਹਰੀ ਕੀਆ ਮਨ ਜੀਅ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ। ਸਦਾ ਰਹੋ ਹਰ ਨਾਲ, ਹਰ ਨਾਲ ਹੋ ਤੂੰ ਮੇਰੇ ਗੁਰ ਸੰਤ ਸਾਰਿਆ। ਸਭਨਾ ਦਾ ਸਮਰੱਥ ਸਭ ਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ। ਸਦਾ ਸਿਫਤ ਸਾਲਾਹ ਤੇਰੀ ਨਾਮ ਵਸਾਵੇ। ਕਹੇ ਨਾਨਕ ਸਾਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸਦਾ ਕੁਰਬਾਨ ਕੀਤਾ ਗੁਰ ਤਿਸ ਦੀਆਂ ਏ ਵਡਿਆਈਆਂ।
ਜਮ ਕੀ ਪੈਜ
ਰਖੀ ਕਰਤਾਰੇ।
ਬਾਦਸ਼ਾਹ ਸਭ ਵਸ
ਬਾਦਸ਼ਾਹ ਸਭ ਵਸ ਕਰ ਦੀਨੇ।
ਬਾਦਸ਼ਾਹ ਸਭ
ਬਾਦਸ਼ਾਹ ਸਭ ਵਸ ਕਰ ਦੀਨੇ।
ਅੰਮ੍ਰਿਤ ਨਾਮ ਮਹਾਰਸ
ਅੰਮ੍ਰਿਤ ਨਾਮ ਮਹਾਰਸ ਦੀਨੇ।
ਅੰਮ੍ਰਿਤ ਨਾਮ ਮਹਾਰਸ
ਅੰਮ੍ਰਿਤ ਨਾਮ ਮਹਾਰਸ ਦੀਨੇ। ਹਰ ਜਨ
ਨਿਰਭਉ
ਨਿਰਭਉ ਹੋਏ ਜੋ ਭਗਵਾਨ।
ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ।
ਇਹ ਹੈ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਾਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮੇਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮੇਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪਹਿ ਅੱਠ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆ ਕੀ ਗਾਵੈ ਬੰਗਲੀ। ਪੁੰਨ ਅਸਲੇਖੀ ਕੀ ਪਈ ਬਾਰੀ, ਏ ਭੈਰੋਂ ਕੀ ਪਾਂਚੋ ਨਾਰੀ। ਪੰਚਮ ਹਰਖ ਦਿਸਾ ਸੁਨਾਵਹਿ, ਬੰਗਾਲਮ ਮਧ ਮਾਧਵ ਗਾਵਹਿ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਏ ਗਾਵਨ ਪਾਤਰ। ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪਹਿ, ਸੰਗ ਰਾਗਨੀ ਪਾਂਚੋਂ ਥਾਪਹਿ। ਗੌਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀ ਹੁਤੀ ਉਚਾਰੀ। ਧਨਾਸਰੀ ਏ ਪਾਂਚੋਂ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਤ ਅੰਗ ਮੇਵਾਰਾ, ਪ੍ਰਬਲ ਚੰਡ ਕੌਸਕ ਉਬਾਰਾ।
ਦਾਸ ਹਮਾਰੇ ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਮੇਰਾ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਸਤਿਗੁਰੂ ਜੀਓ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸੁੰਦਰ ਦੀਵਾਨ ਸਜੇ ਹੋਏ ਹਨ। ਸਜੇ ਹੋਏ ਦੀਵਾਨ ਅੰਦਰ ਆਪ ਜੀ ਦੇ ਇਲਾਹੀ ਅੰਮ੍ਰਿਤ ਭਰੀ ਬਾਣੀ ਦੇ ਸ਼ਬਦ ਕੀਰਤਨ, ਨਾਮ ਸਿਮਰਨ, ਸਹਿਜ ਪਾਠ ਸਭ ਸੰਪੂਰਨ ਭੋਗ ਪਾਏ ਗਏ ਹਨ। ਉਪਰੰਤ ਆਨੰਦ ਸਾਹਿਬ ਪੌੜੀਆਂ ਜੀ ਕੀ ਅਰਦਾਸ ਹੈ ਜੀ। ਅੱਖਰ ਵਾਧਾ ਘਾਟਾ ਲਾ ਮਾਤਰ ਭੁੱਲ ਚੁੱਕ ਮਾਫ ਕਰਨੀ, ਸੰਗਤਾਂ ਦੇ ਕਾਰਜ ਰਾਸ ਕਰਨੇ, ਪੜ੍ਹੀ ਸੁਣੀ ਬਾਣੀ ਸੰਗਤਾਂ ਦਾਸਾਂ ਦੇ ਹਿਰਦਿਆਂ ਚ ਵਸਾਉਣਾ। ਐਸੇ ਦੀਨ ਦਿਆਲ ਪਿਤਾ ਆਪ ਜੀ ਦੀਆਂ ਗੁਰਸਿੱਖ ਸੰਗਤਾਂ, ਆਪ ਜੀ ਦਾਸ ਬੱਚੇ ਕੂਕਰ ਭਾਈ ਜਸਬੀਰ ਸਿੰਘ ਬਪੁਰਾਈ ਜੀ, ਸਿੰਘ ਟਰੈਵਲ ਦੀਆਂ ਸਮੂਹ ਗੁਰਸਿੱਖ ਸੰਗਤਾਂ USA, Canada ਤੇ ਇਟਲੀ ਤੋਂ ਪਿਤਾ ਜੀ ਬੀਬੀ ਜੋਗਿੰਦਰ ਕੌਰ ਜੀ, ਮੇਹਰਾ ਪਿਤਾ ਦਿਲਕਰਨ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਬਦਸ਼ਾਹ ਪਰਿਵਾਰ ਜੀ, ਮਨਦੀਪ ਕੌਰ ਗਿੱਲ ਜੀ, ਬੀਬੀ ਸੁਰਜੀਤ ਕੌਰ ਜੀ, ਕਸ਼ਮੀਰ ਸਿੰਘ ਮਾਨ ਜੀ, ਮੇਰਾ ਬਪੁਰਾਏ ਪਰਿਵਾਰ ਜੀ, ਤੇ ਇਸ ਪਰਿਵਾਰ ਤਿੰਨ ਸੰਗਤਾਂ ਨੇ ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਆਪ ਜੀ ਦੇ ਇਲਾਹੀ ਅੰਮ੍ਰਿਤ ਭਰੀ ਬਾਣੀ ਦੇ ਸ੍ਰੀ ਸਹਿਜ ਪਾਠ ਸਭ ਆਰੰਭ ਕਰਵਾਏ ਸਨ। ਪਿਤਾ ਜੀ, ਆਪ ਜੀ ਨੇ ਆਪਣੀਆਂ ਅਪਾਰ ਬਖਸ਼ਿਸ਼ਾਂ ਕੀਤੀਆਂ। ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸਹਿਜ ਪਾਠ ਸਭ ਸੰਪੂਰਨ ਭੋਗ ਪਾਏ ਗਏ ਹਨ। ਪਿਤਾ ਜੀ, ਪਾਠ ਕਰਦਿਆਂ, ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਅੱਗੇ ਤੋਂ ਸੁਮੱਤ ਦਾ ਦਾਨ ਬਖਸ਼ੋ ਤੇ ਜੋ ਸੰਗਤਾਂ ਨੇ ਮਨੋਕਾਮਨਾ ਮੁੱਖ ਰੱਖਦੇ ਹੋਏ ਸਹਿਜ ਪਾਠ ਸਭ ਆਰੰਭ ਕਰਵਾਏ ਸਨ, ਸੰਗਤਾਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰੋ, ਕਾਰਜ ਰਾਸ ਕਰੋ, ਦੁੱਖਾਂ ਤਕਲੀਫਾਂ ਦਾ ਨਾਸ ਕਰੋ। ਐਸੇ ਦੀਨ ਦਿਆਲ ਪਿਤਾ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਐਸੇ ਦੀਨ ਦਿਆਲ ਪਿਤਾ ਆਪ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਵਾਸਤੇ ਆਪ ਜੀ ਦੀਆਂ ਆਈਆਂ ਹੋਈਆਂ ਗੁਰਸਿੱਖ ਸੰਗਤਾਂ, Canada ਤੋਂ ਭਾਈ ਜਸਬੀਰ ਸਿੰਘ ਬਪੁਰਾਈ ਜੀ, ਅਮਰੀਕਾ ਤੋਂ ਭੈਣ ਜੀ ਨਵਨੀਤ ਕੌਰ ਦੀ ਅਗਵਾਈ ਹੇਠ ਆਪ ਜੀ ਦੇ ਦਰ ਦੇ ਖੁੱਲੇ ਦਰਸ਼ਨਾਂ ਦੀਦਾਰਿਆਂ ਵਾਸਤੇ ਪਹੁੰਚੀਆਂ। ਪਿਤਾ ਜੀ, ਆਪਣੀਆਂ ਆਈਆਂ ਹੋਈਆਂ ਦੇਸ਼ਾਂ ਵਿਦੇਸ਼ਾਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ, ਯਾਤਰਾਵਾਂ ਸਫਲ ਕਰੋ। ਪਿਤਾ ਜੀ, ਆਪ ਜੀ ਦੀਆਂ ਆਈਆਂ ਹੋਈਆਂ Canada ਨਿਵਾਸੀ ਸੰਗਤਾਂ, ਅਮਰੀਕਾ ਨਿਵਾਸੀ ਸੰਗਤਾਂ ਤੇ ਹੋਰ ਬੇਅੰਤ ਸੰਗਤਾਂ ਬੇਅੰਤ ਅਰਦਾਸਾਂ ਜੋਧੜੀਆਂ ਕਰਵਾ ਰਹੀਆਂ। ਪਿਤਾ ਜੀ, ਕੋਈ ਪੁੱਤਰ ਦੀ ਦਾਤ ਵਾਸਤੇ, ਭੁਝੰਗੀ ਦੀ ਦਾਤ ਵਾਸਤੇ, ਕਾਰੋਬਾਰਾਂ ਦੀ ਬਰਕਤਾਂ ਵਾਸਤੇ, ਦੇਹ ਅਰੋਗਤਾਵਾਂ ਵਾਸਤੇ, ਆਪਣੇ ਬੱਚਿਆਂ ਦੇ ਆਨੰਦ ਕਾਰਜਾਂ ਵਾਸਤੇ, ਬੱਚਿਆਂ ਦੇ ਵਿੱਦਿਆ ਦੇ ਦਾਨ ਵਾਸਤੇ, ਬੱਚਿਆਂ ਦੇ ਸੰਜੋਗਾਂ ਵਾਸਤੇ, ਗੁਰਸਿੱਖੀ ਜੀਵਨ ਬਾਣੀ ਤੇ ਬਾਣੇ ਵਾਸਤੇ, ਆਪ ਜੀ ਦੀ ਬੱਚੀ ਨਵਨੀਤ ਕੌਰ ਜੀ ਆਪਣੀ ਸੁਪੁੱਤਰੀ ਦੀ ਵਿੱਦਿਆ ਦੇ ਦਾਨ ਵਾਸਤੇ ਅਰਦਾਸਾਂ ਜੋਧੜੀਆਂ ਕਰਵਾ ਰਹੇ ਹਨ। ਪਿਤਾ ਜੀ, ਜਾਣੀ ਜਾਣ ਤੇ ਬਖਸ਼ਣਹਾਰ ਹੋ। ਆਪ ਜੀ ਦੇ ਮਹਾਵਾਕ ਹਨ, ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪਰਗਾਸ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ ਦੇ ਮਹਾਵਾਕ ਅਨੁਸਾਰ ਆਪਣੀਆਂ ਸਮੂਹ ਸੰਗਤਾਂ ਦੀਆਂ ਅਰਦਾਸਾਂ, ਬੇਨਤੀਆਂ ਜੋਧੜੀਆਂ ਆਪਣੇ ਦਰ ਤੇ ਪ੍ਰਵਾਨ ਕਰੋ ਪਿਤਾ ਜੀ। ਆਪਣੀਆਂ ਸੰਗਤਾਂ ਦੇ ਕਾਰਜ ਰਾਸ ਕਰੋ, ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ, ਕਸ਼ਟਾਂ ਦਾ ਨਾਸ ਕਰੋ ਤੇ ਆਪਣੇ ਘਰੋਂ ਤਰੋਂ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ, ਬਾਣੀ ਤੇ ਬਾਣੇ ਦੀਆਂ ਦਾਤਾਂ ਬਖਸ਼ੋ ਪਿਤਾ ਜੀ। ਆਪ ਜੀ ਦੇ ਬੱਚੇ, ਆਪ ਜੀ ਦੀਆਂ ਬੱਚੀਆਂ ਪਿਤਾ ਜੀ ਖਾਲੀਆਂ ਝੋਲੀਆਂ ਲੈ ਕੇ ਆਪ ਦਰ ਤੇ ਪਹੁੰਚਦੀਆਂ ਹਨ। ਆਪਣੇ ਬੱਚਿਆਂ ਦੀਆਂ ਖਾਲੀਆਂ ਝੋਲੀਆਂ ਭਰੋ, ਖੁਸ਼ੀਆਂ ਤੇ ਖੇੜੇ, ਨਾਮ ਦੀਆਂ ਦਾਤਾਂ ਬਖਸ਼ੋ ਪਿਤਾ ਜੀ। ਬੇਅੰਤ ਸੰਗਤਾਂ ਵੱਲੋਂ ਆਪ ਜੀ ਵਾਸਤੇ ਸੋਹਣੇ ਸੋਹਣੇ ਪੁਸ਼ਾਕੇ ਹਾਜ਼ਰ ਹੋਏ ਹਨ, ਅੰਗੀਕਾਰ ਕਰੋ, ਸੰਗਤਾਂ ਦੇ ਪਰਦੇ ਢੱਕੋ, ਸੰਗਤਾਂ ਦੇ ਕਾਰਜ ਰਾਸ ਕਰੋ। ਆਪਣੀਆਂ ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ, ਬੇਅੰਤ ਬੇਅੰਤ ਸੇਵਾਵਾਂ ਦਰ ਪ੍ਰਵਾਨ ਕਰੋ। ਖਜ਼ਾਨੇ ਭਰਪੂਰ ਕਰੋ, ਕਾਰੋਬਾਰਾਂ 'ਚ, ਕਿਰਤ ਕਮਾਈਆਂ 'ਚ, ਰੋਜ਼ੀਆਂ 'ਚ ਬਰਕਤਾਂ ਪਾਓ। ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਸੰਗਤਾਂ ਵੱਲੋਂ ਬਖਸ਼ੀਆਂ ਹੋਈਆਂ ਦਾਤਾਂ 'ਚੋਂ ਕੜਾਹ ਪ੍ਰਸ਼ਾਦੀ ਦੇਗ ਸਜ ਕੇ ਹਾਜ਼ਰ ਹੋਈ ਹੈ। ਕਰੀ ਭਾਗ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਨੂੰ ਵਰਤਾਵਣ ਦੀ ਆਗਿਆ ਬਖਸ਼ੋ। ਸੰਗਤਾਂ ਨੂੰ ਪਾਵਨ ਪਵਿੱਤਰ ਹੁਕਮਨਾਮੇ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਦਾ ਪਵਿੱਤਰ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਗੁਰਬਾਣੀ ਦਾ ਫਰਮਾਨ ਹੈ, ਜਿੱਥੇ ਬਾਬਾ ਪੈਰ ਧਰੇ ਉੱਚਾ ਆਸਨ ਥਾਪਨ ਸੋਆ। ਤੇ ਫਿਰ ਜਿੱਥੇ ਪਾਤਸ਼ਾਹ ਨੇ 18 ਸਾਲ ਚਰਨ ਪਾਏ ਹੋਣ, ਕਿੰਨੀ ਭਾਗਾਂ ਵਾਲੀ ਧਰਤੀ ਤੇ ਕਿੰਨੇ ਭਾਗਾਂ ਵਾਲੇ ਆਪ ਹੋ, ਉਸ ਧਰਤੀ ਤੇ ਬੈਠੇ ਹੋ, ਉਸ ਧਰਤੀ ਦੀ ਚਰਨ ਧੂੜ ਨਤਮਸਤਕ ਤੇ ਲਗਾਉਣ ਵਾਸਤੇ ਪਹੁੰਚੇ ਹੋ।
ਇਹ ਦੱਸਣ ਦੀ ਲੋੜ ਨਹੀਂ ਹੈ, ਇਹ ਨੈਚੁਰਲ ਹੈ। ਜਦੋਂ ਤੁਸੀਂ ਦਰਸ਼ਨੀ ਡੇਵਰੀ ਕ੍ਰਾਸ ਕੀਤਾ ਹੋਏਗਾ ਨਾ, ਆਪਣੇ ਜੋੜੇ ਉਤਾਰੇ ਹੋਣਗੇ ਤੇ ਜਿਸ ਤਰ੍ਹਾਂ ਹੀ ਪਾਤਸ਼ਾਹ ਦੇ ਇਸ ਮਹਲ ਤੇ ਨਜ਼ਰ ਪਈ ਹੋਏਗੀ, ਤੁਹਾਡੀ ਬਾਡੀ ਵਾਈਬ੍ਰੇਟ ਕੀਤੀ ਹੋਏਗੀ, ਮੇਰੇ ਪਾਤਸ਼ਾਹ ਦੀ ਬਖਸ਼ਿਸ਼ ਮਿਲੀ ਹੋਏਗੀ, ਉਹਨਾਂ ਨੇ ਗਲਵੱਕੜੀ ਲਿਆ ਹੋਏਗਾ। ਔਰ ਇਹ ਹਕੀਕਤ ਹੈ। ਆਪ ਜੀ ਖੁਦ ਬਾਹਰ ਜਾ ਕੇ ਦੱਸੋਗੇ, ਗਿਆਨੀ ਜੀ ਵਾਕਈ ਫੀਲ ਹੋਇਆ ਸੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਅਨੁਸਾਰ ਮੇਰੇ ਪਾਤਸ਼ਾਹ 52 ਸਾਲ ਦਾ ਜੀਵਨ ਬਤੀਤ ਕਰਨ ਤੋਂ ਬਾਅਦ, ਜਗਤ ਨੂੰ ਤਾਰਦਿਆਂ ਹੋਇਆਂ, ਸੰਸਾਰ ਦੇ ਵਿੱਚ ਠੰਡ ਵਰਤਾਉਂਦਿਆਂ ਹੋਇਆਂ, ਚਾਰੋਂ ਉਦਾਸੀਆਂ ਸਮਾਪਤ ਕਰਨ ਤੋਂ ਬਾਅਦ 1521 ਦੇ ਵਿੱਚ ਇਸ ਧਰਤੀ ਤੇ ਪਹੁੰਚੇ। ਇਸ ਧਰਤੀ ਨੂੰ ਭਾਗ ਲਗਾਏ ਤੇ ਇਸ ਧਰਤੀ ਤੇ ਕਰਤਾਰਪੁਰ ਨਗਰ ਵਸਾਇਆ, ਪਿੰਡ ਵਸਾਇਆ, ਸ਼ਹਿਰ ਵਸਾਇਆ। ਤਾਂ ਫਿਰ ਇੱਥੇ ਰਹਿ ਕੇ ਸੰਗਤਾਂ ਨੂੰ ਤਿੰਨ ਸਾਂਝੇ ਉਪਦੇਸ਼ ਦਿੱਤੇ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਪਰ ਤਿੰਨੇ ਉਪਦੇਸ਼ ਸਿਰਫ ਆਰਡਰ ਨਹੀਂ ਕੀਤੇ, ਸਿਰਫ ਸੰਗਤ ਨੂੰ ਹੁਕਮ ਨਹੀਂ ਕੀਤਾ, ਮੇਰੇ ਪਾਤਸ਼ਾਹ ਨੇ ਇਸ ਧਰਤੀ ਤੇ ਪ੍ਰੈਕਟੀਕਲੀ ਕਰਕੇ ਦਿਖਾਏ। ਬੇਅੰਤ ਬਾਣੀਆਂ ਇੱਥੇ ਰਹਿ ਕੇ ਉਚਾਰਨ ਕੀਤੀਆਂ। ਆਪਾਂ ਅੰਮ੍ਰਿਤ ਵੇਲੇ ਹਰ ਗੁਰਸਿੱਖ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦਾ ਹੈ ਤੇ ਜਪਜੀ ਸਾਹਿਬ ਦੇ ਪਾਠ ਸਾਹਿਬ ਦੀ ਜੋ ਮਾਲਾ ਹੈ, ਜੋ ਤਰਤੀਬ ਹੈ, ਭਾਈ ਲਹਿਣਾ ਜੀ ਤੋਂ ਇਸ ਧਰਤੀ ਤੇ ਕਰਵਾਈ। ਔਰ ਮੈਂ ਚੈਲੰਜ ਕਰਕੇ ਕਹਿੰਦਾ ਕਿ ਗੁਰੂ ਜਪਜੀ ਸਾਹਿਬ ਦੇ ਪਾਠ ਦੇ ਅੰਦਰ ਇਤਨੀ ਤਾਕਤ ਹੈ, ਇਤਨੀ ਬਖਸ਼ਿਸ਼ ਹੈ ਕਿ ਆਪਾਂ ਕੇਵਲ 40 ਦਿਨ, ਕੇਵਲ 40 ਦਿਨ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰਕੇ ਜਪਜੀ ਸਾਹਿਬ ਦਾ ਪਾਠ ਕਰੀਏ ਨਾ, ਤੇ ਜੋ ਆਪਣੇ ਪਾਤਸ਼ਾਹ ਤੋਂ ਮੰਗੀਏ ਉਹ ਸਾਡੀਆਂ ਝੋਲੀਆਂ ਭਰਨਗੇ। ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਭੈਣ ਜੀ ਨਵਨੀਤ ਕੌਰ, ਜੋ ਕਿ ਅਮਰੀਕਾ ਤੋਂ ਹਰ ਸਾਲ ਹਰ ਆਪਣਾ ਵਿਸਾਖੀ ਤੇ ਵੀ, ਨਵੰਬਰ ਵਿੱਚ ਵੀ ਜੱਥਾ ਲੈ ਕੇ ਆਉਂਦੇ ਨੇ ਭਾਈ ਸਾਹਿਬ ਦੀ ਤਰ੍ਹਾਂ, ਔਰ ਕਰਤਾਰਪੁਰ ਸਾਹਿਬ ਦੀ ਸੇਵਾ ਦੇ ਵਿੱਚ ਬਹੁਤ ਸਾਰਾ ਸਹਿਯੋਗ ਇਹਨਾਂ ਦੇ ਜੱਥੇ ਦਾ ਵੀ ਹੈ, ਇਹਨਾਂ ਦੇ ਪਰਿਵਾਰ ਦਾ ਹੈ। ਤੇ ਇਹਨਾਂ ਦੀ ਬੇਟੀ ਜੋ ਪਹਿਲੀ ਦਫਾ ਪਾਕਿਸਤਾਨ ਆਈ, ਆਪਣਾ ਐਗਜ਼ਾਮ ਛੋੜ ਕੇ ਆਈ, ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਬਰੈਂਪਟਨ ਤੋਂ ਜਿਹੜੇ ਮੇਅਰ ਨੇ, ਉਹਨਾਂ ਦੇ ਪਿਤਾ ਜੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਸਤਿ।
ਇਹ ਜਿਹੜਾ ਪਵਿੱਤਰ ਖੂਹ ਆ, ਇਹ ਗੁਰੂ ਨਾਨਕ ਪਾਤਸ਼ਾਹ ਦੇ ਹੱਥੀਂ ਖੁਦਵਾਇਆ ਖੂਹ ਆ। 550 ਸਾਲ ਤੋਂ ਉੱਪਰ ਜਦੋਂ ਇਸ ਨੂੰ ਹੋ ਗਏ ਆ। ਇੱਕ ਇਹ ਖੂਹ ਆ, ਇੱਕ ਉਹ ਖੂਹ ਉੱਧਰ ਆ ਵਿਚਕਾਰ ਜਿਹੜਾ ਹੈਗਾ, ਪਹਿਲਾਂ ਸਾਈਡ ਤੇ ਹੁੰਦਾ ਸੀ। ਇਹ ਪੁਰਾਤਨ ਜਿਹੜੀ ਬਿਲਡਿੰਗ ਉਹੋ ਹੀ ਆ।
ਕੁਛ ਨਹੀਂ ਇਹਦੇ ਵਿੱਚ ਚੇਂਜ ਕੀਤਾ ਗਿਆ। ਇਸ ਨੂੰ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਕਿਹਾ ਜਾਂਦਾ। ਇਹਦੇ ਨਾਲ ਖੇਤੀ ਉਹ ਟਿੰਡਾਂ ਹਲਟ ਜਿਹੜਾ ਹੈ ਸਾਰਾ ਚੱਲਦਾ ਵਾ। ਤੇ ਹੁਣ ਤਾਂ ਮੋਟਰ 'ਤੇ ਲਾਇਆ ਵਾ, ਪਰ ਜਦੋਂ ਓਪਨਿੰਗ ਕੀਤੀ ਸੀ ਆਪਾਂ ਕਰਤਾਰਪੁਰ ਸਾਹਿਬ ਦੀ, ਉਦੋਂ ਨਾਲ ਦੂਜੀ ਜਿਹੜੀ ਆਪਾਂ ਕੀ ਉਹਨੂੰ ਕਹਿੰਦੇ ਆ ਗਾਂਢੀ ਆ ਜਿਹੜੀ ਧੱਕਣ ਵਾਲੀ ਗਾਂਢੀ ਆ, ਉਹ ਵੀ ਲਾਈ ਸੀ। ਤੇ ਇਸ ਖੂਹ ਦੇ ਵਿੱਚੋਂ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਦੇ ਖੇਤਾਂ ਨੂੰ ਪਾਣੀ ਜਾਂਦਾ ਸੀਗਾ। ਇਹ ਜਿਹੜਾ ਹੈ ਅਜੇ ਵੀ ਜਿਹੜਾ ਹੈ ਉਸੇ ਤਰ੍ਹਾਂ ਹੀ। ਪੁਰਾਣੇ ਵੇਲੇ ਜਿਹੜੇ ਬੱਚਿਆਂ ਨੂੰ ਖਾਸ ਕਰਕੇ ਨਹੀਂ ਪਤਾ ਹੋਵੇਗਾ, ਪਰ ਪੁਰਾਣੇ ਵੇਲੇ ਇਸ ਤਰ੍ਹਾਂ ਖੂਹਾਂ ਦੇ ਨਾਲ ਪਾਣੀ ਕੱਢਿਆ ਜਾਂਦਾ ਸੀ ਪਿੰਡਾਂ ਦੇ ਵਿੱਚ। ਅੱਜ ਕੱਲ੍ਹ ਤਾਂ ਉਹ ਸਾਰਾ ਕੁਝ ਬੰਦ ਕਰ ਦਿੱਤਾ ਵਾ। ਸੋ ਟਿੰਡਾਂ, ਹਾਂਜੀ, ਆਹ ਦੇਖੋ ਨਾ ਗਲੀਆਂ ਪਈਆਂ ਵਿੱਚ।
ਟਿੰਡਾਂ ਪਹਿਲੀਆਂ ਹੀ ਆ।
ਟਿੰਡਾਂ ਬਾਅਦ ਦੇ ਵਿੱਚ, ਉਦੋਂ ਦਾ ਜਿਹੜੀਆਂ ਹੋਰ ਡਿਫਰੈਂਟ ਟਿੰਡਾਂ ਹੁੰਦੀਆਂ ਸੀ, ਪਰ ਬਾਅਦ ਦੇ ਵਿੱਚ ਜਦੋਂ ਇਹ ਖੇਤੀਬਾੜੀ ਚੱਲਦੀ ਰਹੀ ਹੈ ਤਾਂ ਉਹ ਲਾਏ ਗਏ ਆ। ਸੋ ਆਪਾਂ ਭਾਗਾਂ ਵਾਲੇ ਆ, ਕਰਮਾਂ ਵਾਲੇ ਆ ਕਿ ਇਹ ਉਹ ਪੁਰਾਤਨ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ, ਸੋ ਉਹਨਾਂ ਦੇ ਦਰਸ਼ਨ ਕਰਨ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਵਾ। ਗੁਰੂ ਸਾਹਿਬ ਚੜ੍ਹਦੀਆਂ ਕਲਾ ਬਖਸ਼ਣ, ਜਿਨ੍ਹਾਂ ਨੇ ਇਸ ਪਵਿੱਤਰ ਖੂਹ ਦਾ ਜਲ ਜਿਹੜਾ ਹੈ, ਕਿਉਂਕਿ ਕੁਦਰਤੀ ਆ ਨੈਚੁਰਲ ਜਿਹੜਾ ਖੂਹਾਂ ਦਾ ਪਾਣੀ ਨਿਕਲਦਾ ਵਾ, ਉਹ ਜਲ ਬਾਹਰ ਭਾਈ ਸਾਹਿਬ ਉਹਨਾਂ ਨੇ ਲਾਇਆ ਵਾ, ਫਿਲਟਰਾਈਜ਼ ਕੀਤਾ ਹੁੰਦਾ ਵਾ, ਉਹਨਾਂ ਨੇ ਪਲਾਂਟ ਲਾਏ ਆ, ਉਹ ਫਿਲਟਰ ਕੀਤਾ ਵਾ। ਤੁਸੀਂ ਆਪ ਛਕ ਸਕਦੇ ਹੋ, ਪਰਿਵਾਰਾਂ ਨੂੰ ਗਾਂਹ ਜਿਹਨੂੰ ਵੀ ਲੋੜਵੰਦ ਆ। ਗੁਰੂ ਦੇ ਅਸਥਾਨ ਤੇ ਖੜ੍ਹੇ ਆ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਦੀ ਇੱਕ ਘੁੱਟ ਪੀ ਲਿਓ, ਤੁਹਾਡੇ ਤਨ ਦੇ ਸਾਰੇ ਰੋਗ ਦੂਰ ਹੁੰਦੇ ਆ। ਇਸ ਵੇਲੇ ਆਪਣੇ ਪਿੱਛੇ ਜਿਹੜੀ ਹੈਗੀ ਆ ਇਤਿਹਾਸਕ ਯਾਦਗਾਰੀ ਸ੍ਰੀ ਸਾਹਿਬ ਜਿਹੜੀ ਹੈਗੀ ਆ, ਇਮਰਾਨ ਖਾਨ ਉਹਨਾਂ ਨੇ ਜਦੋਂ ਇਨੈਗੋਰੇਸ਼ਨ ਕੀਤੀ ਸੀ ਇੱਥੇ ਗਰਾਊਂਡ ਬ੍ਰੇਕਿੰਗ ਦੀ ਜਿਹੜੀ ਹੈਗੀ ਆ, ਜਦੋਂ ਇਹ ਨਵਾਂ ਸਾਰਾ ਸਥਾਨ ਬਣਾਇਆ ਸੀਗਾ 2018-19 ਦੇ ਵਿੱਚ, ਤੇ ਉਦੋਂ ਇਹ ਯਾਦਗਾਰੀ ਚਿੰਨ੍ਹ ਜਿਹੜਾ ਹੈਗਾ ਇੱਕ ਇਹ ਬਣਾਇਆ ਸੀ, ਇੱਕ ਉਹ ਖੰਡਾ ਜਦੋਂ ਉੱਪਰੋਂ ਤੁਸੀਂ ਜਾਂਦੇ ਆ ਤਾਂ ਉਹ ਪੂਰਾ ਬਹੁਤ ਵੱਡਾ ਖੰਡਾ ਜਿਹੜਾ ਹੈ ਦਿਖਦਾ ਹੈ ਸਾਹਮਣੇ ਜਿਹੜਾ ਹੈ। ਸੋ ਇਹ ਜਿਹੜਾ ਹੈ ਸਾਨੂੰ ਜਿਹੜੀਆਂ ਯਾਦਗਾਰਾਂ ਨਿਸ਼ਾਨੀਆਂ ਦਿੱਤੀਆਂ ਸੀਗੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ। ਜਿਹੜੀਆਂ ਸੰਗਤਾਂ ਅਜੇ ਤੱਕ ਇਹਨਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਨਹੀਂ ਕਰ ਸਕੀਆਂ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਪਰਿਵਾਰ ਸਮੇਤ ਆ ਕੇ ਜ਼ਰੂਰ ਦਰਸ਼ਨ ਕਰੋ ਤੇ ਤੁਸੀਂ ਵਾਰ-ਵਾਰ ਆਉਣਾ ਚਾਹੋਗੇ, ਇਹ ਤੁਹਾਨੂੰ ਗਰੰਟੀ ਦਿੰਦੇ ਹਾਂ ਅਸੀਂ। ਔਰ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਤੇ ਹੋਰ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕੀਤੇ ਜਾਣਗੇ। ਤੇ ਨਾਲ ਦੀ ਨਾਲ ਸ਼ਾਹੀ ਕਿਲ੍ਹਾ, ਮਨਾਰੇ ਪਾਕਿਸਤਾਨ, ਵਧੀਆ ਹੋਟਲਾਂ ਦੇ ਵਿੱਚ ਰਿਹਾਇਸ਼, ਖਾਣਾ ਪੀਣਾ, ਡੀਲਕਸ ਬੱਸਾਂ ਤੇ ਜ਼ੈਡ ਸਿਕਿਉਰਿਟੀ ਦਾ ਪੂਰਾ ਸਾਡੇ ਕੋਲ ਪ੍ਰਬੰਧ ਹੁੰਦਾ ਜੀ। ਸਿੰਘ ਟਰੈਵਲ ਦੇ ਨਾਲ 647 231 1600 ਜਾਂ ਸਰਦਾਰੀ ਟਰੈਵਲ ਇਟਲੀ, ਯੂਰਪ ਦੀਆਂ ਸੰਗਤਾਂ ਉਹਨਾਂ ਦਾ ਸੰਪਰਕ ਕਰ ਸਕਦੀਆਂ। ਬਰੈਂਪਟਨ ਸ਼ਹਿਰ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਦੇ ਮਾਤਾ ਪਿਤਾ। ਅਸੀਂ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਆਏ ਸੀਗੇ ਤੇ ਇੱਥੇ ਸਿੱਖ ਗੈਲਰੀ ਦੇ ਵਿੱਚ ਆਏ ਆ। ਇੱਥੇ ਬਹੁਤ ਵਧੀਆ ਸਿੱਖ ਗੈਲਰੀ ਆ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਆਪਣਾ ਇਤਿਹਾਸਕ ਜਿਹੜੀਆਂ ਆਪਣੀਆਂ ਪੇਂਟਿੰਗਸ ਆ ਇੱਥੇ ਛੋਟੇ ਜਿਹੜੇ ਆਰਟੀਕਲ ਆ ਆਪਣੇ ਘਰਾਂ ਦੇ ਵਿੱਚ ਸਜਾਵਟ ਦੇ ਲਈ। ਤੇ ਸਾਡੇ ਵੀਰ ਬਲਜਿੰਦਰ ਸਿੰਘ ਸਪੈਸ਼ਲ ਤੌਰ ਦੇ ਉੱਤੇ ਇਟਲੀ ਤੋਂ ਆਏ ਆ ਜਥੇ ਦੇ ਨਾਲ, ਤੇ ਇਹਨਾਂ ਨੇ ਖਰੀਦੀ ਆ ਜੀ ਇਤਿਹਾਸਕ ਯਾਦਗਾਰੀ ਜਿਹੜੀ ਆ ਸ੍ਰੀ ਸਾਹਿਬ, ਜਿਹੜੀ ਉੱਥੇ ਮਾਡਲ ਲਾਈ ਆ ਇਮਰਾਨ ਖਾਨ ਉਹਨਾਂ ਨੇ ਜਿਹਦਾ ਉਦਘਾਟਨ ਕੀਤਾ ਸੀ। ਭਾਈ, ਕਿਸ ਤਰ੍ਹਾਂ ਲੱਗਾ ਤੁਹਾਨੂੰ ਮਹਿਸੂਸ ਹੈ ਕਿਸ ਤਰ੍ਹਾਂ ਇੱਥੇ ਆ ਕੇ?
ਬਹੁਤ ਵਧੀਆ ਜੀ, ਬੜਾ ਪਿਆਰ ਮਿਲ ਰਿਹਾ ਵਾ ਤੇ ਦਰਸ਼ਨ ਦਿਦਾਰੇ ਕੀਤੇ ਆ, ਬਹੁਤ ਸੋਹਣਾ ਜੀ।
ਜਿਹੜੀਆਂ ਇਟਲੀ ਸੰਗਤਾਂ ਇਟਲੀ ਤੋਂ ਨਹੀਂ ਆਈਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਕਹਿੰਦੇ ਜ਼ਰੂਰ ਇੱਕ ਵਾਰੀ ਆਓ, ਤੁਹਾਡਾ ਵਾਰ-ਵਾਰ ਦਿਲ ਕਰੂਗਾ। ਬਾਕੀ ਸਿੰਘ ਨਾਲ ਕਰੋ ਕਨੈਕਟ, ਬਾਕੀ ਬਹੁਤ ਜ਼ਿਆਦਾ ਸਹੂਲਤ ਦੇ ਰਿਹਾ ਜਿੱਥੇ ਘੁੰਮਣ ਫਿਰਨ ਦੀ ਸਾਰੇ।
ਸੋ ਜਿਹੜੀਆਂ Canada, ਅਮਰੀਕਾ 'ਚ ਸੰਗਤਾਂ ਰਹਿੰਦੀਆਂ ਜੀ, ਦਾਸ ਨਾਲ ਸੰਪਰਕ ਕਰ ਸਕਦੀਆਂ, ਜਾਂ ਦੁਨੀਆ ਭਰ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਹੋ, ਜੇ ਤੁਸੀਂ ਇਟਲੀ ਜਾਂ ਯੂਰਪ 'ਚ ਰਹਿੰਦੇ ਹੋ ਤੇ ਸਰਦਾਰੀ ਟਰੈਵਲ ਸੁਲੱਖਣ ਸਿੰਘ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਸਾਡਾ ਇਕੱਠਾ ਹੀ ਜਥਾ ਵਾ, ਇੱਥੇ ਆ ਕੇ ਸਾਰੀਆਂ ਸੰਗਤਾਂ ਇਕੱਠੀਆਂ ਕਰਦੀਆਂ। ਤੁਹਾਨੂੰ ਵਧੀਆ ਹੋਟਲਾਂ ਦੇ ਵਿੱਚ ਰਿਹਾਇਸ਼, ਵਧੀਆ ਖਾਣਾ ਪੀਣਾ, ਵਧੀਆ ਬੱਸਾਂ ਦੇ ਵਿੱਚ ਸਫ਼ਰ ਤੇ ਜ਼ੈਡ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੋਵੇਗਾ। ਅਗਲਾ ਜਥਾ ਸਾਡਾ ਫਰਵਰੀ ਤੇ ਅਪ੍ਰੈਲ 2026 ਦੇ ਵਿੱਚ ਆ ਰਿਹਾ। ਉਸ ਤੋਂ ਬਾਅਦ ਫਿਰ ਬਾਕੀ ਆਉਂਦੇ ਰਹਿਣੇ ਆ, ਉਸ ਬਾਰੇ ਵੀ ਤੁਹਾਨੂੰ। ਤੇ ਜੇ ਤੁਸੀਂ ਪਰਿਵਾਰ ਦੇ ਦੋ ਜਾਂ ਦੋ ਤੋਂ ਵੱਧ ਮੈਂਬਰ ਹੋ, ਸਾਲ ਦੇ ਕਿਸੇ ਵੀ ਦਿਨ, ਕਿਸੇ ਵੀ ਮਹੀਨੇ ਆਉਣਾ ਚਾਹੁੰਦੇ ਹੋ, ਤਾਂ ਤਾਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡਾ ਪੂਰਾ ਅਰੇਂਜਮੈਂਟ ਕਰਾਂਗੇ, ਸਾਡੀਆਂ ਟੀਮਾਂ ਪੂਰਾ ਕੰਮ ਕਰਦੀਆਂ ਵਾ। ਔਰ ਤੁਸੀਂ ਇਸ ਸਿੱਖ ਗੈਲਰੀ ਦੇ ਵਿੱਚੋਂ ਆ ਕੇ ਕੁਛ ਨਾ ਕੁਛ ਯਾਦਗਾਰੀ ਜ਼ਰੂਰ ਖਰੀਦ ਕੇ ਜਾਣਾ ਜੀ। ਸੋ ਦਾਸ ਜਸਬੀਰ ਸਿੰਘ ਬੋਪਾਰਾਏ ਸਿੰਘ ਟਰੈਵਲ ਤੋਂ ਸਾਡੇ ਨਾਲ ਸੰਪਰਕ ਕਰਨ ਲਈ 647 231 1600, 647 231 1600 ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਰਤਾਰ ਸਾਹਿਬ ਪਵਿੱਤਰ, ਕਰਤਾਰਪੁਰ ਸਾਹਿਬ ਪਵਿੱਤਰ ਧਰਤੀ ਤੱਕ ਬੈਠੇ ਆ, ਦਰਸ਼ਨ ਕੀਤੇ ਹੈਗੇ ਆ। ਬਹੁਤ ਹੀ ਭਾਗਾਂ ਵਾਲੇ ਸਮਝਦੇ ਅਸੀਂ ਆਪਣੇ ਆਪ ਨੂੰ। ਤੇ ਜਦੋਂ ਸਿੱਖ ਗੈਲਰੀ ਦੇ ਵਿੱਚ ਇਹ ਪੇਂਟਿੰਗ ਦੇਖੀਆਂ, ਇਤਿਹਾਸ ਦੇਖਦੇ ਅਸੀਂ ਆਪਣਾ ਬਹੁਤ ਹੀ ਜਿਹਦਾ ਮਾਣ ਵੀ ਮਹਿਸੂਸ ਹੁੰਦਾ ਹੈਗਾ ਆ, ਗੌਰਵ ਵੀ ਹੁੰਦਾ, ਬਹੁਤ ਚੰਗਾ ਲੱਗਾ। ਅਸੀਂ ਚਾਹੁੰਦੇ ਜਦੋਂ ਵੀ ਕੋਈ ਆਵੇ, ਸਾਰੇ ਇੱਥੇ ਤੇ ਗੈਲਰੀ ਦੇ ਵੀ ਦਰਸ਼ਨ ਕਰਨ, ਪਲੱਸ ਸਾਰੇ ਜਿੰਨੇ ਇਤਿਹਾਸਕ ਇੱਥੇ ਜਗ੍ਹਾ ਨੇ, ਜਿੱਦਾਂ ਸਾਡਾ ਖੂਹ ਹੈਗਾ ਆ ਪਵਿੱਤਰ, ਬਾਕੀ ਸਥਾਨ ਨੇ, ਸਾਰੇ ਦਰਸ਼ਨ ਕਰਨ। ਪਲੱਸ ਜਦੋਂ ਅਸੀਂ ਲੰਗਰ ਛਕਿਆ, ਉਹਦੇ ਵਿੱਚ ਬਹੁਤ ਆਨੰਦ ਆਇਆ।
ਜੋ ਇੱਥੇ ਤੁਸੀਂ ਆ ਕੇ ਫੀਲ ਕਰਦੇ ਆ ਨਾ, ਉਹ ਘਰ ਬੈਠੇ ਨਹੀਂ ਫੀਲ ਕਰ ਸਕਦੇ ਹੈਗੇ। ਇੱਥੇ ਅਨੋਖਾ ਹੀ ਇੱਕ ਆਨੰਦ ਆਉਂਦਾ ਹੈਗਾ ਆ, ਤੇ ਜੋ ਕਿ ਤੁਸੀਂ ਇੱਥੇ ਇਸ ਜਗ੍ਹਾ ਹੀ ਇਸ ਤਰ੍ਹਾਂ ਦੀ ਹੈਗੀ ਆ, ਜਿਸ ਤਰ੍ਹਾਂ ਅਸੀਂ ਲੰਗਰ ਵੀ ਛਕਿਆ, ਲੰਗਰ ਤੋਂ ਪਤਾ ਲੱਗਦਾ ਵੀ ਬਾਬੇ ਨਾਨਕ ਦੀ ਖੇਤੀ ਦਾ ਕੀ ਅਸਰ ਹੁੰਦਾ ਹੈਗਾ ਤੁਹਾਡੇ ਉੱਤੇ। ਤੇ ਅਸੀਂ ਇਹ ਚੀਜ਼ਾਂ ਨੂੰ ਬਹੁਤ ਮਿਸ ਕਰਦੇ ਹਾਂ ਜਦੋਂ ਅਸੀਂ ਇੱਥੇ ਨਹੀਂ ਹੁੰਦੇ ਹੈਗੇ। ਪਰ ਹੁਣ ਇਸ ਤਰ੍ਹਾਂ ਦਾ ਸਿਸਟਮ ਹੈਗਾ ਵੀ ਤੁਸੀਂ ਕਦੇ ਵੀ ਆ ਕੇ ਦਰਸ਼ਨ ਕਰ ਸਕਦੇ ਹੈਗੇ ਆ। ਤੇ ਇੱਥੇ ਇੰਨਾ ਪਿਆਰ ਮਿਲਦਾ ਹੈਗਾ ਆ ਸਾਰੀ ਕਮਿਊਨਿਟੀ ਵੱਲੋਂ, ਪਾਕਿਸਤਾਨੀ ਸਰਕਾਰ ਵੱਲੋਂ ਤੇ ਹੋਰ ਜਿਹੜੇ ਇੱਥੇ ਦੇ ਜਥੇ ਸੇਵਾਦਾਰ ਹੈਗੇ ਆ। ਸੋ ਉਹ ਤੁਸੀਂ ਇੱਥੇ ਆ ਕੇ ਹੀ ਫੀਲ ਕਰ ਸਕਦੇ ਹੈਗੇ ਆ।